ਤੇ ਉੱਪਰ ਪੈਂਦੇ Chakki Darya ਦੇ ਵਿੱਚ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ ਜਦੋਂ Pathankot ਦੇ ਰਹਿਣ ਵਾਲੇ ਪਿਓ ਪੁੱਤ ਪੂਜਾ ਦੀ ਸਮੱਗਰੀ ਪ੍ਰਵਾਨ Chakki Darya ਦੇ ਵਿੱਚ ਕਰਨ ਆਏ ਅਤੇ ਲਾਪਤਾ ਹੋ ਗਏ। ਸੋ ਪੀੜਿਤ ਪਰਿਵਾਰ ਨੇ Himachal Police ਨੂੰ ਜਾਣਕਾਰੀ ਦਿੱਤੀ ਹੈ। Himachal Police ਨੇ NDRF ਦੀਆਂ ਟੀਮਾਂ ਦੀ ਮਦਦ ਨਾਲ Chakki Darya ਦੇ ਵਿੱਚ ਲਾਪਤਾ ਹੋਏ ਪਿਓ ਪੁੱਤ ਦੀ ਭਾਲ ਸ਼ੁਰੂ ਕੀਤੀ ਹੈ। ਪਿਓ ਦੀ ਤਾਂ ਲਾਸ਼ ਬਰਾਮਦ ਹੋ ਗਈ ਹੈ ਪਰ ਪੁੱਤਰ ਅਜੇ ਵੀ ਲਾਪਤਾ ਹੈ, ਜਿਸ ਦੀ ਭਾਲ Himachal Police ਅਤੇ NDRF ਦੀਆਂ ਟੀਮਾਂ ਵੱਲੋਂ ਕੀਤੀ ਜਾ ਰਹੀ ਹੈ। ਸੋ Punjab Himachal Border ਤੇ ਇਹ ਹਾਦਸਾ ਵਾਪਰਿਆ ਜਿੱਥੇ ਕਿ ਪੂਜਾ ਦੀ ਸਮੱਗਰੀ ਤਾਰਨ ਗਏ ਸੀ Chakki Darya ਦੇ ਵਿੱਚ, ਜਿੱਥੇ ਕਿ ਇਹ ਦਰਦਨਾਕ ਹਾਦਸਾ ਵਾਪਰਿਆ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਪਿਓ ਪੁੱਤ ਰੁੜ ਗਏ। ਸੋ ਸਮੱਗਰੀ ਪ੍ਰਵਾਨ ਕਰਨ ਦੇ ਲਈ ਆਏ ਸੀ। ਸੋ ਪਿਓ ਦੀ ਲਾਸ਼ ਬਰਾਮਦ ਹੋ ਚੁੱਕੀ ਹੈ ਪਰ ਪੁੱਤ ਦੀ ਭਾਲ ਹਜੇ ਵੀ ਜਾਰੀ ਹੈ।
ਬਿਨੇ ਬਣ ਜਾਂਦੀ ਹੈ, ਸਾਡੇ ਪੜੋਸੀ ਨੇ ਜੀ ਬਿਲਕੁਲ। ਦੁਪਹਿਰ ਨੂੰ ਕਿਤੇ ਕੱਲ ਆਏ ਸੀ ਕੁਛ ਪੂਜਾ ਸਮੱਗਰੀ ਪ੍ਰਵਾਨ ਇੱਥੇ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗ, ਇੰਤਜ਼ਾਰ ਕੀਤੀ, ਪਰ ਜਦੋਂ ਘਰ ਵਾਪਸ ਨਹੀਂ ਪਰਤੇ ਤਾਂ ਫਿਰ ਉਹਨਾਂ ਨੇ ਪੜਤਾਲ ਚਾਲੂ ਕੀਤੀ। ਸ਼ਾਮ ਨੂੰ ਸਾਰੀ ਕਲੋਨੀ ਵਾਲੇ ਇੱਥੇ ਆ ਕੇ ਦੇਖਿਆ ਸੀ ਤੇ ਫਿਰ ਇਤਲਾਹ ਵੀ ਕੀਤੀ ਪੁਲਿਸ ਨੂੰ, ਸਾਰੇ ਕਾਨੂੰਨੀ ਘਰ ਕਾਰਵਾਈ ਕੀਤੀ ਜੋ ਵੀ ਹੈਗੀ ਹੈ। ਤੇ ਹੁਣ ਸਵੇਰੇ ਵੀ ਇੱਥੇ ਆਏ ਦਾ ਤੁਹਾਡੇ ਸਾਹਮਣੇ ਸਾਰਿਆਂ ਦੇ। ਤੇ ਨਹੀਂ, ਪਰੇਸ਼ਾਨੀ ਕੋਈ ਨਹੀਂ, ਪਰੇਸ਼ਾਨੀ ਕੋਈ ਨਹੀਂ ਘਰ।
ਕੋਈ ਪਰੇਸ਼ਾਨੀ ਪਰੇਸ਼ਾਨੀ ਸੀ ਉਹਨਾਂ ਦੇ ਘਰ? ਕੋਈ ਵੀਡੀਓ ਵਗੈਰਾ ਦਿਖਾਈ ਜਾ ਰਹੀ ਤੁਹਾਡੇ ਵੱਲੋਂ ਉਹਨਾਂ ਦੀ?
ਉਹ ਤੇ ਘਰੋਂ ਜਦੋਂ ਆਏ ਸੀ ਨਾ ਉਦੋਂ, ਉਹ ਤੇ ਮੇਰੇ ਕੈਮਰੇ 'ਚ ਸਾਹਮਣੇ ਰਿਕਾਰਡਿੰਗ ਹੋਈ ਦੀ ਹੈ ਜੋ ਕਦ ਤੁਰੇ ਸੀ। ਬੇਟਾ ਵੀ ਨਾਲ ਹੁੰਦੇ ਆਇਆ ਉਹਦੇ ਦੋਨਾਂ ਦੇ।
ਤੇ ਆਏ ਕਰਦੇ
ਹਾਂ, ਇਹ ਕੋ ਮੈਂ ਸਕੂਟੀ ਤੇ ਹੀ। ਹਾਂ, ਸਕੂਟੀ ਸ਼ਾਮ ਨੂੰ ਇੱਥੇ ਲੱਗੀ ਦੀ ਸੀ ਜਦੋਂ ਅਸੀਂ ਆਏ, ਸਕੂਟੀ ਇੱਥੇ ਸੀ।
ਸਕੂਟੀ ਇੱਥੇ ਲੱਗੀ ਹੈ?
ਤਰੀਕ ਨਾ ਕੋਈ ਤਕਰੀਬਨ ਦੋ ਵਜੇ ਘਰੋਂ ਆਏ ਆ, ਕੋਈ ਪੂਜਾ ਦੀ ਸਮੱਗਰੀ ਪ੍ਰਵਾਨ ਵਾਸਤੇ ਆਏ ਸੀ। ਅਹ ਬਸੰਤ ਕਲੋਨੀ ਬਿਨੇ ਮਹਾਜਨ ਤੇ ਉਹਨਾਂ ਦਾ ਲੜਕਾ ਦੋਨੋਂ ਆਏ। ਤੇ ਉਹਦੇ ਬਾਅਦ ਇਹਨਾਂ ਦੇ ਘਰ ਕਾਫੀ ਮਤਲਬ ਇੱਕ ਦੋ ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਇਆ। ਉਹਨਾਂ ਨੇ ਫੋਨ ਫੋਨ ਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।